ਸਤਿ ਸ੍ਰੀ ਅਕਾਲ ਜੀ, ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਮਾਨਸਾ ਆਏ ਹੋਏ ਸੀ, ਨਾਲ ਮੇਰੇ ਸੀ ਸੱਤਾ ਬਾਈ। ਮਾਨਸਾ ਆਈਏ ਤੇ ਬਾਈ ਸਿੱਧੂ ਮੂਸੇਵਾਲਾ ਦਾ ਜ਼ਿਕਰ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਗੱਲਾਂ ਕਰਦੇ ਜਾ ਰਹੇ ਸੀ ਤਾਂ ਸੋਚਿਆ ਕਿ ਕਿਉਂ ਨਾ ਉਸ ਜਗ੍ਹਾ ਤੇ ਜਾਇਆ ਜਾਵੇ ਜਿੱਥੇ ਬਾਈ ਸਿੱਧੂ ਮੂਸੇਵਾਲਾ ਨੇ ਆਪਦੀ ਜ਼ਿੰਦਗੀ ਦੇ ਆਖਰੀ ਸਾਹ ਲਏ। ਹੁਣ ਇੱਥੋਂ ਅਸੀਂ ਜਾਵਾਂਗੇ ਪਿੰਡ ਜਵਾਹਰਕੇ, ਜਿੱਥੇ ਹਮਲਾਵਰਾਂ ਨੇ ਸਿੱਧੂ ਬਾਈ ਤੇ ਹਮਲਾ ਕੀਤਾ ਸੀ। ਤੇ ਚੱਲੀਏ ਬਾਈ?
ਹਾਂ, ਚਲੋ।
ਤੇ ਆਪਾਂ ਉਹ ਵੀ ਦਿਖਾ ਦਾਂਗੇ ਜਿੱਥੋਂ ਪਹਿਲੀ ਸੀਸੀਟੀਵੀ ਫੁਟੇਜ ਆਈ ਸੀਗੀ, ਜਿਹੜੀ ਨਿਊਜ਼ ਚੈਨਲਾਂ ਤੇ ਚੱਲੀ ਸੀ, ਜਿੱਥੋਂ ਇਹ ਪਤਾ ਲੱਗਦਾ ਕਿ ਹਮਲਾਵਰ ਪਹਿਲਾਂ ਹੀ ਘਰ ਤੋਂ ਹੀ ਤਕਰੀਬਨ ਉਹਦੇ ਪਿੱਛੇ ਲੱਗੇ ਹੋਏ ਸੀ।
ਠੀਕ ਹੈ, ਹਾਂ।
ਚੱਲੀਏ ਫਿਰ?
ਚਲੋ।
ਝਾਲ ਮਾਰ ਕੇ। ਇਹ ਹੈ ਜੀ ਸਾਹਮਣੇ ਉਹ ਚੌਂਕ, ਰਮਦਿੱਤੇ ਵਾਲਾ ਕੈਂਚੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਪਹਿਲੀ ਸੀਸੀਟੀਵੀ ਫੁਟੇਜ ਜਿਹੜੀ ਨਿਊਜ਼ ਚੈਨਲਾਂ ਤੇ ਚੱਲੀ ਸੀ, ਉਹ ਇੱਥੋਂ ਹੀ ਆਈ ਸੀ, ਜਿੱਥੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਜਿਹੜੇ ਹਮਲਾਵਰ ਸੀ ਉਹ ਪਿੱਛੋਂ ਹੀ ਸਿੱਧੂ ਬਾਈ ਦੇ ਮਗਰ ਲੱਗੇ ਹੋਏ ਸੀਗੇ। ਤੇ ਆਓ ਤੁਹਾਨੂੰ ਦਿਖਾਉਂਦੇ ਉਹ ਚੌਂਕ, ਤੇ ਚੌਂਕ ਚੋਂ ਲੰਘ ਕੇ ਜਾਵਾਂਗੇ ਸਿੱਧਾ ਜਵਾਹਰਕੇ। ਇਹ ਹੈ ਬਾਈ ਉਹ ਰਮਦਿੱਤੇ ਵਾਲਾ ਚੌਂਕ। ਇਹਨਾਂ ਦੁਕਾਨਾਂ ਚੋਂ ਕਿਸੇ 'ਚ ਕੈਮਰਾ ਲੱਗਾ ਜਿੱਥੇ ਸੀਸੀਟੀਵੀ ਫੁਟੇਜ ਜਿੱਥੋਂ ਹੀ ਚੱਲੀ ਸੀ। ਤੇ ਇਹ ਰਾਹ ਜਿਹੜਾ ਅਸੀਂ ਜਾ ਰਹੇ ਹਾਂ, ਇਹ ਜਵਾਹਰਕੇ ਪਿੰਡ ਨੂੰ ਜਾਂਦਾ ਹੈਗਾ। ਜਿਹੜਾ ਆਹ ਮੋੜ ਹੈਗਾ ਹਨਾ, ਇੱਥੇ ਲੱਗਿਆ ਹੋਇਆ ਸੀ ਉਹ ਕੈਮਰਾ ਜਿੱਥੇ ਸੀਸੀਟੀਵੀ ਫੁਟੇਜ ਆਈ ਹੈ, ਜਿੱਥੇ ਗੋਲੀਆਂ ਗਾਲੀਆਂ ਦੇ ਸਾਊਂਡ ਵੀ ਕੈਪਚਰ ਹੋਏ ਨੇ ਨਾ। ਇਹ ਇੱਥੋਂ ਮੁੜਦੀ ਹੈ ਤੋਂ ਗੱਡੀ, ਆਹ ਦੇਖ, ਆਹ ਚੀਜ਼ ਵਿੱਚੋਂ ਦਿੰਦੀ ਹੈ ਤੇ ਇੱਥੋਂ ਬਸ ਨਾਲ ਹੀ ਹੈ ਮੁੜ ਕੇ ਜਿੱਧਰ ਗੱਡੀ ਜਾ ਰਹੀ ਹੈ। ਤੇ ਇੱਥੇ ਆਹ ਘਟਨਾ ਵਾਪਰੀ ਹੈ। ਤੇ ਅੱਗੇ ਤੈਨੂੰ ਮੈਂ ਦਿਖਾਉਣਾ, ਚੱਲਦੇ ਹਾਂ ਆਪਾਂ, ਅੰਕਲ ਨਾਲ ਗੱਲ ਕਰਾਂਗੇ। ਇਹ ਬਣਾ ਰਹੇ ਨੇ ਇੱਥੇ। ਤੇ ਆਹ ਥਾਂ ਹੈ ਬਾਈ ਉਹ, ਆਹ ਜਿਹੜਾ ਕ੍ਰਾਸ ਨਹੀਂ ਮਾਰੇ ਪਏ ਥੱਲੇ, ਇੱਥੇ ਸਿੱਧੂ ਦੀ ਗੱਡੀ ਸੀਗੀ। ਆਹ ਜਿਹੜੇ ਤੁਸੀਂ ਸੜਕ ਤੇ ਕ੍ਰਾਸ ਮਾਰਿਆ ਹੋਇਆ ਦੇਖਦੇ ਹੋ, ਇੱਥੇ ਸਿੱਧੂ ਬਾਈ ਦੀ ਗੱਡੀ ਖੜੀ ਸੀ ਜਦੋਂ ਬਾਈ ਤੇ ਫਾਇਰਿੰਗ ਹੋਈ ਸੀਗੀ। ਤੇ ਸਾਹਮਣੇ ਆਹ ਜਿਹੜੇ ਕੰਧਾਂ ਤੇ ਨਿਸ਼ਾਨ ਨੇ ਬਾਈ ਸੱਤੇ, ਇਹ ਗੋਲੀਆਂ ਦੇ ਨਿਸ਼ਾਨ ਨੇਗੇ। ਵੀ ਜਦੋਂ, ਹਾਂ, ਕਿਉਂਕਿ ਦੋ ਗੱਡੀਆਂ ਸੀ, ਕਿਸੇ ਨੇ ਗੋਲੀ ਕਿੱਧਰੋਂ ਚਲਾਈ, ਕਿਸੇ ਨੇ ਗੋਲੀ ਕਿੱਧਰੋਂ ਚਲਾਈ, ਹਨਾ? ਤਾਂ ਉਦੋਂ ਵੀ ਕੁਛ ਬਾਈ ਹੋਰਾਂ ਦੇ ਲੱਗੀਆਂ, ਕੁਛ ਗੱਡੀ ਦੇ ਵੀ ਲੱਗੀਆਂ ਤੇ ਕੁਛ ਕੰਧਾਂ 'ਚ ਵੀ ਲੱਗੀਆਂ।
ਇਹ ਗੋਲੀਆਂ ਵੇਖ ਕੇ ਬਾਹਲਾ ਮਨ ਜਿਹਾ ਖਰਾਬ, ਭਾਵੁਕ ਜਿਹਾ ਹੋ ਗਿਆ।
ਹੋਰ ਸਹੀ ਗੱਲ ਹੈ ਬਾਈ, ਹਨਾ?
ਪਰਸੋਂ ਨੂੰ, ਅੱਜ 27 ਮਈ ਹੈ, ਪਰਸੋਂ 29 ਮਈ ਹੋ ਜੂ।
ਹਾਂ, ਹਾਂ, ਪੂਰਾ ਪੂਰਾ ਇੱਕ ਸਾਲ ਹੋ ਜਾਊਗਾ ਇਹ ਘਟਨਾ ਵਾਪਰੀ ਨੂੰ। ਤੇ ਦੇਖੋ ਬਾਈ, ਆਪਾਂ ਫੀਲ ਹੀ ਕਰ ਸਕਦੇ ਹਾਂ, ਆਪਣੇ ਰੌਂਗਟੇ ਖੜੇ ਹੁੰਦੇ ਨੇ ਨਾ ਉਹ ਚੀਜ਼ ਸੋਚ ਕੇ ਵੀ ਤੇ ਕੀ ਬੀਤੀ ਹੋਊ ਨਾ।
ਹੋਰ।
ਉਹਨੂੰ ਮੰਨ ਕੇ ਚੱਲੋ ਹਨਾ, ਜਦੋਂ ਐਡਾ ਵੱਡਾ ਕੋਈ ਘਟਨਾ ਹੋ ਜੇ ਹਨਾ।
ਦੇਖੋ ਅੱਜ ਵੀ ਉਹ ਕਿਵੇਂ ਉਹਨਾਂ ਨੂੰ ਚਾਹੁਣ ਵਾਲੇ, ਸਿੱਧੂ ਨੂੰ ਚਾਹੁਣ ਵਾਲੇ ਕਿਵੇਂ ਕਿਵੇਂ ਆ ਰਹੇ ਨੇ, ਕੋਈ ਜਾ ਰਹੇ ਨੇ।
ਤੇ ਉਧਰ ਬਾਈ ਦੀ ਯਾਦ ਵੀ ਬਣਾਈ ਜਾ ਰਹੀ ਹੈ, ਸ਼ਾਇਦ ਮੇਰੇ ਖਿਆਲ 'ਚ ਉੱਥੇ ਕੋਈ ਬੁੱਤ ਲੱਗੂਗਾ। ਤੇ ਬਾਕੀ ਆਪਾਂ ਉੱਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਕਰਾਂਗੇ ਗੱਲਬਾਤ ਵੀ ਕੀ ਚੀਜ਼ ਬਣਾਈ ਜਾ ਰਹੀ ਹੈ ਉਹ।
ਆਹ ਤੁਹਾਨੂੰ ਦਿਖਾਉਂਦੇ ਆ ਨੇੜੇ ਤੋਂ। ਇਸ ਜਗ੍ਹਾ ਤੇ ਬਾਈ ਦੀ ਗੱਡੀ ਸੀ ਜਿੱਥੇ ਕ੍ਰੋਸ ਨੇਗੇ ਤੇ ਆਹ ਗੋਲੀਆਂ ਦੇ ਨਿਸ਼ਾਨ ਨੇ। ਦੂਰ ਦੂਰ ਤੋਂ ਸਿੱਧੂ ਬਾਈ ਦੇ ਸਮਰਥਕ ਆਏ ਹੋਏ ਨੇ ਇੱਥੇ, ਦਿੱਲੀ ਤੋਂ ਵੀ ਆਏ ਹੋਏ ਨੇ, ਸ਼ਾਇਦ ਇਹ ਬਾਈ ਜੀ ਦਿੱਲੀ ਤੋਂ ਆਏ ਹੋਏ ਨੇ। ਇਹ ਜਗ੍ਹਾ ਜਿਹੜੀ ਇਹ ਮੰਦਿਰ ਦੀ ਹੈ ਤੇ ਆਹ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾਉਣੇ ਆ, ਜਿਹੜੇ ਜਦੋਂ ਬਾਈ ਤੇ ਹਮਲਾ ਹੋਇਆ ਤਾਂ ਉਦੋਂ ਦੇ ਨੇ ਨਿਸ਼ਾਨ। ਤੇ ਇੱਧਰ ਜਿਹੜੇ ਕੰਮ ਕਰਾ ਰਹੇ ਨੇ ਸਰਪੰਚ ਸਾਹਿਬ ਪਿੰਡ ਦੇ, ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਨੇ। ਉਸ ਤੋਂ ਬਾਅਦ ਆਪਾਂ ਵੀ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ ਤੇ ਪੁੱਛਾਂਗੇ ਵੀ ਇਹ ਸਾਰਾ ਜਿਹੜਾ ਚੱਲ ਰਿਹਾ ਸਿਸਟਮ ਵੀ ਕੀ ਗੱਲਬਾਤ ਹੈ। ਸਰਪੰਚ ਸਾਹਿਬ, ਜਿਹੜਾ ਇਹ ਹੁਣ ਤੁਸੀਂ ਇਹ ਮਤਲਬ ਕੰਮ ਚਲਾ ਰੱਖਿਆ, ਮਿਸਤਰੀ ਲੱਗੇ ਹੋਏ ਨੇ, ਇਹ ਕੀ ਮਤਲਬ ਬਣਾਇਆ ਜਾ ਰਿਹਾ ਜੀ?
ਇਹ ਮਿਸਤਰੀ ਅਸੀਂ ਨਹੀਂ ਲਾਇਆ।
ਠੀਕ ਹੈ ਜੀ।
ਉਹ ਸਾਨੂੰ ਹੀ ਮੰਨਣਾ, ਇਹ ਕਮੇਟੀ ਦਾ ਪ੍ਰਧਾਨ ਹੈ।
ਠੀਕ ਹੈ ਜੀ।
ਇੰਨੀ ਜਗ੍ਹਾ ਮੰਦਰ ਦੀ ਸੀ, ਮੰਦਰ ਦੀ ਗੱਲ ਮੰਦਰ ਚੱਲ ਰਿਹਾ। ਜਿਹੜਾ ਸਟੈਚੂ ਲੱਗਣਾ ਉਹ ਅੱਜ ਵੀ ਇਹੀ ਗੱਲ ਹੈ, ਉਹ ਪਹਿਲਾਂ ਵੀ ਇਹੀ ਗੱਲ ਹੈ, ਉਹ ਸਟੈਚੂ ਲੱਗਣਾ ਉੱਥੇ। ਕੋਈ ਰੌਲਾ ਨਹੀਂ ਸਾਡੇ, ਅਸੀਂ ਸਾਡਾ ਭਾਈਚਾਰਾ ਪਿੰਡ ਬਣਿਆ ਹੋਇਆ, ਵਿੱਚ ਕਿਸੇ ਨੇ ਤਰੋੜ ਮਰੋੜ ਕੇ ਲਾਤਾ ਸੀ ਕਿ ਕਮੇਟੀ ਨੇ ਰਾਤ ਨੂੰ ਲਾਇਆ ਮਿਸਤਰੀ ਕਬਜ਼ਾ, ਬਿਲਕੁਲ ਗਲਤ ਗੱਲ ਹੈ।
ਠੀਕ ਹੈ ਜੀ।
ਇਹੋ ਜਿਹੀ ਰੰਗਤ ਨਹੀਂ ਦੇਣੀ ਚਾਹੀਦੀ।
ਠੀਕ ਹੈ ਜੀ।
ਮਤਲਬ ਜਿਹੜੇ ਪ੍ਰੈਸ ਵਾਲੇ ਉਹ ਸਤਿਕਾਰਯੋਗ ਹੁੰਦੇ ਨੇ, ਉਹਨਾਂ ਨੇ ਸੱਚੀ ਸੁੱਚੀ ਗੱਲ ਦੱਸਣ, ਕਿਉਂਕਿ ਇੱਕ ਸਾਡਾ ਕੌਮ ਦਾ ਸਾਡਾ ਹੀਰਾ ਮਰ ਗਿਆ, ਮਾਰ ਦਿੱਤਾ ਸ਼ੁਭਦੀਪ ਸਿੱਧੂ ਮੂਸੇਵਾਲਾ, ਟਿੱਬਿਆਂ ਦਾ ਪੁੱਤ। ਕੱਲ੍ਹ ਨੂੰ ਉਹਦਾ 29 ਤਰੀਕ ਨੂੰ ਇੱਕ ਸਾਲ ਹੋ ਜੂਗਾ। ਅਸੀਂ ਕੱਲ੍ਹ ਨੂੰ ਸਾਰੇ ਨਗਰ ਨਿਵਾਸੀ, ਇਹ ਨੌਜਵਾਨ, ਇਹ ਮੁੰਡੇ ਸਾਰੇ ਅਸੀਂ ਕੱਲ੍ਹ ਨੂੰ ਸਬੀਲ ਲਾ ਰਹੇ, ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਹਾਂ। ਉਹ ਚੜ੍ਹਦੀ ਕਲਾ ਰਹੇ, ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਉਹਨੂੰ ਤਾਜ਼ਾ ਯਾਦ ਰੱਖਾਂਗੇ। ਇੱਕ ਨੰਬਰ। ਦੂਜਾ ਨੰਬਰ, ਸਾਡੇ ਨੌਜਵਾਨ ਜੇਬਾਂ ਦੇ ਵਿੱਚੋਂ ਪੈਸੇ ਲਾਉਣ ਵਾਲੇ ਨੇ, ਨਾ ਕਿ ਕਿਸੇ ਦੀ ਜੇਬ ਦੇ ਵਿੱਚੋਂ ਪੈਸੇ ਕੱਢਣ ਵਾਲੇ ਨੇ। ਉਹ ਬੈਠੇ ਨੇ, ਉਹ ਮੁੰਡਿਆਂ ਨੇ 10-15 ਹਜ਼ਾਰ ਦੀਆਂ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਤਿਆਰ ਕੀਤੀਆਂ, ਸਾਰੇ ਪਿੰਡ ਦੇ ਉੱਪਰ ਦੀ ਲਾਉਣਗੇ, ਸਾਰੇ ਪਿੰਡ ਦੇ ਉੱਪਰ ਦੀ ਲਾਉਣਗੇ। ਤੇ ਇਹ ਸਾਰੇ ਅੱਜ ਕੱਲ੍ਹ ਅੱਜ ਟੈਂਟ ਲੱਗਣਾ ਸ਼ੁਰੂ ਹੋ ਜੂ। ਅਸੀਂ ਉਹ ਸਾਫ ਸਫਾਈ ਕਰਾਈ ਜਾਂਦੇ।
ਠੀਕ ਹੈ ਜੀ।
ਇਹ ਮੁੰਡੇ ਸਾਡੇ ਨੇ, ਕਮੇਟੀ ਸਾਡੀ ਹੈ, ਅਸੀਂ ਇਹਨਾਂ ਦੇ ਹਾਂ। ਸਾਰੇ ਅਸੀਂ ਇੱਕ ਹੈਗੇ, ਅਸੀਂ ਭਾਈ ਹਾਂ, ਅਸੀਂ ਸਾਡਾ ਪਿੰਡ ਭਾਈਚਾਰੇ ਦਾ ਪਿੰਡ ਹੈ। ਅਸੀਂ ਆਪਦੀ ਜੇਬ ਚੋਂ ਲਾਵਾਂਗੇ। ਅਸੀਂ ਸਿੱਧੂ ਮੂਸੇਵਾਲੇ ਦੀ ਜ਼ਮੀਰ ਨਾ ਵੇਚੀਏ, ਨਾ ਸਾਡੀ ਜ਼ਮੀਰ ਕਹਿੰਦੀ ਹੈ ਅਸੀਂ ਕਿਸੇ ਤੋਂ ਪੈਸਾ ਲਈਏ। ਠੀਕ ਹੈ ਜੀ, ਆਪਦੀ ਜੇਬ ਚੋਂ ਲਾ ਰਹੇ ਹੈ, ਦਾਨ ਦੇ ਰਹੇ ਹੈ। ਤੇ ਐਂ ਚੱਲਦਾ ਰਹੂਗਾ।
ਠੀਕ ਹੈ ਜੀ।
ਸਾਡੇ ਇਹ ਜਿਹੇ ਨੌਜਵਾਨ ਅਮਰ ਰਹਿਣ, ਅਮਰ ਰਹਿਣ, ਅਮਰ ਰਹਿਣ।
ਠੀਕ ਹੈ ਜੀ। ਠੀਕ ਹੈ ਜੀ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਵੀਰੇ, ਇੱਥੇ ਸਟੈਚੂ ਲੱਗਣ ਜਾ ਰਿਹਾ ਹੈਗਾ?
ਹਾਂ, ਸਟੈਚੂ ਇੱਧਰ ਲੱਗਣਾ ਜੀ।
ਅੱਛਾ ਜੀ।
ਇਹ ਜਗ੍ਹਾ ਦਾਨ ਕੀਤੀ ਹੋਈ ਹੈ, ਇਹ ਜਗ੍ਹਾ ਮੰਦਿਰ ਦੀ ਹੈ ਜਿੱਥੇ ਮੈਂ ਖੜ੍ਹਾ।
ਅੱਛਾ।
ਇੱਥੇ ਤੱਕ ਇਹ ਮੰਦਿਰ ਦੀ ਜਗ੍ਹਾ, ਇਹ ਬਾਬੇ ਦੀ ਸਮਾਧ ਬਣ ਰਹੀ ਹੈ। ਤੇ ਜਿਹੜੇ ਨਿਸ਼ਾਨ ਆ ਮੂਸੇ ਵਾਲੇ ਦੇ, ਇਹ ਨਿਸ਼ਾਨ ਹੀ ਰਹਿਣਗੇ।
ਠੀਕ ਹੈ ਜੀ।
ਬਾਉਂਡਰੀ ਇਹਦੀ ਛੋਟੀ ਵੱਜੂਗੀ, ਮਤਲਬ ਇਹ ਨਹੀਂ ਹੈਗਾ ਵੀ ਅਸੀਂ ਵੱਡੀ ਬਾਉਂਡਰੀ ਨਾ ਇਹ ਨਿਸ਼ਾਨਾਂ ਨੂੰ ਕੋਈ ਛੇੜਛਾੜ ਹੋਵੇ, ਕੋਈ ਛੇੜਛਾੜ ਨਹੀਂ।
ਅੱਛਾ ਅੱਛਾ। ਅੱਛਾ, ਜਿਹੜਾ ਕਹਿ ਰਹੇ ਸੀਗੇ ਕਿ ਇਹਨਾਂ ਨਿਸ਼ਾਨਾਂ ਨੂੰ ਮਿਟਾ ਤਾ ਜੀ, ਉਹ ਸਾਰੀਆਂ ਅਫਵਾਹਾਂ ਨੇ?
ਇਹ ਗਲਤ ਗੱਲਾਂ ਨੇ ਸਭ, ਬਸ ਐਵੇਂ ਮਾਰ ਦਿੰਦੇ ਨੇ ਲੋਕ, ਐਂ ਹੋਊ ਬਾਹ ਹੋਊ। ਮੈਂ ਇਸ ਮੰਦਿਰ ਦਾ ਪ੍ਰਧਾਨ ਆ। ਇਹ ਨਿਸ਼ਾਨ ਐਂ ਰਹਿਣਗੇ, ਸਦਾ ਲਈ ਰਹਿਣਗੇ।
ਠੀਕ ਹੈ ਜੀ। ਤੁਸੀਂ ਇੱਥੋਂ ਲੋਕਲ ਹੀ ਹੋ ਜੀ?
ਹਾਂਜੀ।
ਠੀਕ ਹੈ ਜੀ। ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕਿ ਹੁਣ ਸਾਲ ਹੋ ਗਿਆ ਤਕਰੀਬਨ, ਹੋ ਹੀ ਗਿਆ ਹਨਾ?
ਹਾਂਜੀ।
ਤੇ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ।
ਹਾਂਜੀ, ਇਨਸਾਫ ਤਾਂ ਮਿਲਣਾ ਹੀ ਚਾਹੀਦਾ ਨਾ।
ਠੀਕ ਹੈ ਜੀ। ਮਤਲਬ ਜਦੋਂ ਇੱਥੇ ਬਾਈ ਤੇ ਹਮਲਾ ਹੋਇਆ ਹੈ, ਤਾਂ ਤੁਸੀਂ ਬਾਈ ਇੱਥੇ ਮੌਜੂਦ ਸੀ ਜਾਂ ਬਾਅਦ ਚ ਆਏ ਸੀ?
ਨਹੀਂ ਨਹੀਂ, ਅਸੀਂ ਬਾਅਦ ਚ ਹੀ ਆਏ ਸੀ, ਅਸੀਂ ਤਾਂ ਬਾਹਰ ਗਏ ਹੋਏ ਸੀ ਉਦੋਂ। ਸਾਡੇ, ਹਾਂ, ਦੋ ਤਿੰਨ ਮੁੰਡੇ ਸੀ ਸਾਡੇ, ਮਤਲਬ ਹੁਣ ਮੀਡੀਆ ਮੂਹਰੇ ਤਾਂ ਹਰ ਇੱਕ ਹੋ ਜਾਂਦਾ, ਕੈਮਰੇ ਮੂਹਰੇ ਹਰ ਇੱਕ ਹੋ ਜਾਂਦਾ।
ਅੱਛਾ,
ਉਹ ਸਾਡੇ ਦੋ ਤਿੰਨ ਮੁੰਡੇ ਸੀ ਵਿਹੜੇ ਵਾਲੇ ਜਿਨ੍ਹਾਂ ਨੇ ਬਾਈ ਨੂੰ ਕੱਢਿਆ ਸ਼ੀਸ਼ੇ ਸ਼ੂਸ਼ੇ ਭੰਨ ਕੇ, ਬਾਕੀ ਤਾਂ ਪਬਲਿਕ ਬਾਅਦ ਚ ਆਈ ਹੈ।
ਇਹ ਸੀ ਬਾਈ ਪਿੰਡ ਜਵਾਹਰਕੇ ਦੀ ਉਹ ਥਾਂ ਜਿੱਥੋਂ ਮੰਦਭਾਗੀ ਖਬਰ 29 ਮਈ 2022 ਨੂੰ 5:30 ਵਜੇ ਆਉਂਦੀ ਹੈ। ਤੇ ਹੁਣ ਇੱਥੋਂ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਸਿੱਧੂ ਬਾਈ ਦੀ ਸਮਾਧ ਵੀ ਵਿਖਾਵਾਂਗੇ ਤੇ ਤੁਹਾਨੂੰ ਬਾਈ ਦੀ haveli ਵੀ ਦਿਖਾਵਾਂਗੇ। haveli ਦੇ ਵਿੱਚ ਐਂਟਰੀ ਸਿਰਫ ਐਤਵਾਰ ਨੂੰ ਹੁੰਦੀ ਹੈ। ਅੱਜ ਤੁਹਾਨੂੰ ਬਾਹਰੋਂ ਬਾਹਰੋਂ ਹੀ ਦਿਖਾ ਸਕਦੇ ਹਾਂ ਕਿਉਂਕਿ ਅੱਜ ਐਂਟਰੀ ਬੰਦ ਹੈ। ਮਾਨਸਾ ਰਮਦਿੱਤੇ ਵਾਲੇ ਤੋਂ ਜਿਹੜੀ ਤਲਵੰਡੀ ਸਾਬੋ ਨੂੰ ਮੇਨ ਰੋਡ ਜਾਂਦਾ ਹੈ, ਉਹਦੇ ਇੱਕ ਸਾਈਡ ਬਾਈ ਸਿੱਧੂ ਦੀ haveli ਹੈ ਤੇ ਦੂਜੀ ਸਾਈਡ ਬਾਈ ਸਿੱਧੂ ਦੀ ਸਮਾਧ ਹੈ। ਜਿਵੇਂ ਕਿ ਦੇਖ ਸਕਦੇ ਹੋ moosa, ਇੱਧਰ ਬਾਈ ਦੀ haveli ਹੈ। ਤਾਂ ਆਪਾਂ ਇੱਥੋਂ ਬਾਈ ਇੱਧਰ ਮੁੜਾਂਗੇ ਜੀ, ਸੱਜੇ ਪਾਸੇ। ਹਾਂ ਲਓ ਜੀ, ਇਹ ਆ ਗਿਆ ਬਾਈ ਦਾ ਪਿੰਡ moosa, ਸਿੱਧੂ ਦੀ haveli, ਫੋਟੋ ਪਰਿਵਾਰ ਦੀ। ਤੇ ਕਿਉਂਕਿ ਬਾਪੂ ਤਾਂ ਇੱਥੇ ਹੈ ਨਹੀਂ, ਬਾਪੂ ਗਿਆ ਹੋਇਆ ਯੂਕੇ, ਕਿਉਂਕਿ ਉੱਥੇ ਬਰਸੀ ਸੀਗੀ ਤੇ ਉਹਦੇ ਅਖੰਡ ਪਾਠਾਂ ਦੇ ਭੋਗ ਪੈਣੇ ਸੀਗੇ ਉਹਦੇ ਸੰਬੰਧ 'ਚ।
ਠੀਕ।
ਹਾਂ, ਤੇ ਤਾਂ ਕਰਕੇ ਮਤਲਬ ਘੱਟ ਅੱਜ ਆ ਰਹੇ ਨੇ ਲੋਕ। ਤੇ ਇਹ ਹੈ ਬਾਈ ਸਿੱਧੂ ਮੂਸੇਵਾਲੇ ਦੀ haveli ਤੇ ਐਤਵਾਰ ਨੂੰ ਇੱਥੇ ਐਂਟਰੀ ਹੁੰਦੀ ਹੈ, ਆਪਾਂ ਅੰਦਰ ਵੀ ਜਾ ਸਕਦੇ ਹਾਂ, ਪਰ ਅੱਗੇ ਪਿੱਛੇ ਦੂਜੇ ਦਿਨਾਂ 'ਚ ਇੱਥੇ ਕੋਈ ਐਂਟਰੀ ਨਹੀਂ, ਕੋਈ ਅੰਦਰ ਨਹੀਂ ਜਾ ਸਕਦਾ, ਸਿਰਫ ਆਪਾਂ ਬਾਹਰੋਂ ਹੀ ਦੇਖ ਸਕਦੇ ਹਾਂ। ਤੇ ਦੇਖੋ ਬਾਈ ਹੋਰੀ ਆ ਰਹੇ ਨੇ ਦੇਖਣ। ਇਹ ਜਿਹੜਾ ਸਾਹਮਣੇ ਤੁਸੀਂ ਭੀੜ ਭੜੱਕਾ ਇਕੱਠ ਦੇਖ ਰਹੇ ਹੋ, ਇਹ ਗੱਡੀਆਂ ਖੜੀਆਂ ਹੋਈਆਂ ਨੇਗੀਆਂ, ਇਹ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਖੜੀਆਂ ਹੋਈਆਂ ਨੇਗੀਆਂ। ਤੇ ਇੱਥੇ ਇਸ ਜਗ੍ਹਾ ਤੇ ਬਾਈ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਤੁਹਾਨੂੰ ਅੱਗੇ ਜਾ ਕੇ ਨੇੜੇ ਤੋਂ ਵੀ ਦਿਖਾਉਂਦੇ ਆਂਗੇ। ਇਸ ਖੇਤ ਨੂੰ ਟਾਹਲੀ ਵਾਲਾ ਖੇਤ ਕਹਿੰਦਾ ਹੁੰਦਾ ਸੀ। ਆ ਟਾਹਲੀ ਨਹੀਂ ਸਾਹਮਣੇ?
ਅੱਛਾ।
ਹਾਂ, ਇਹ ਗਾਣਾ ਵੀ ਸੁਣਿਆ ਵੀ ਰਿਲੀਜ਼ ਹੋਊਗਾ ਵੀ ਟਾਹਲੀ ਵਾਲੇ ਖੇਤ ਮੇਰਾ ਸਿਵਾ ਬਲੂਗਾ।
ਹੂੰ।
ਤੇ ਮਤਲਬ ਜਿਉਂਦੇ ਜੀ ਉਹ ਗੱਲਾਂ ਕਰ ਗਿਆ ਜਿਹੜੀਆਂ ਮਤਲਬ ਜਿਵੇਂ ਵੀ ਪਰਮਾਤਮਾ ਹੀ ਲਿਖਾ ਰਿਹਾ ਸੀ।
ਇਸ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਆਪਾਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਈ ਜਿੱਥੇ ਬਾਈ ਤੇ ਹਮਲਾ ਹੋਇਆ ਸੀਗਾ। ਉਸ ਤੋਂ ਬਾਅਦ ਤੁਹਾਨੂੰ haveli ਦਾ ਬਾਹਰਲਾ ਵਿਊ ਵੀ ਦਿਖਾਇਆ, ਕਿਉਂਕਿ ਅੰਦਰ ਐਂਟਰੀ ਨਹੀਂ ਸੀ। ਜਿਸ ਦਿਨ ਐਂਟਰੀ ਹੋਊ ਤਾਂ ਆਪਾਂ ਤੁਹਾਨੂੰ ਅੰਦਰ ਦਾ ਵਿਊ ਵੀ ਦਿਖਾਵਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਸਮਾਧ ਦੇ ਉੱਤੇ ਲੈ ਕੇ ਆਏ, ਉੱਥੇ ਵੀ ਦਿਖਾਇਆ ਕਿ ਕਿਵੇਂ ਭਾਰੀ ਗਿਣਤੀ ਦੇ ਵਿੱਚ ਲੋਕ ਇੱਥੇ ਅੱਜ ਵੀ ਆ ਰਹੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।